ਮੰਗ ਸੌਰੀ ਤੇ
ਇੱਧਰ ਵੀਡੀਓ ਬਣਾ, ਇੱਧਰ ਕਰ, ਇੱਧਰ ਕਰ।
ਆਈ ਸੀ ਤੇਰੀ। ਸੌਰੀ ਮੰਗ, ਮੰਗ ਸੌਰੀ,
ਮੰਗ ਸੌਰੀ, ਮੰਗ ਸੌਰੀ, ਮੰਗ ਸੌਰੀ।
ਕਹਿ ਸੌਰੀ।
ਸੌਰੀ, ਗਲਤੀ ਹੋ ਗਈ ਬਈ। ਕਹਿ ਸੌਰੀ ਕਿ ਬਈ ਗਲਤੀ ਹੋ ਗਈ, ਗਲਤੀ ਹੋ ਗਈ, ਕਹਿ
ਗਲਤੀ ਹੋ ਗਈ, ਕਹਿ ਗਲਤੀ ਹੋ ਗਈ, ਕਹਿ ਤੇਰੀ।
ਦੇ ਭਾਲਦੇ ਫਿਰਦੇ ਸੀ, ਕੋਈ ਪਤਾ ਨਹੀਂ ਲੱਗਿਆ ਸਾਨੂੰ।
ਪਹਿਲਾਂ ਵੀ
ਮੇਰੇ ਪੁੱਤ ਤੇ ਪਹਿਲਾਂ ਵੀ ਕੁੱਟਾਂ ਮਾਰਾਂ ਬਹੁਤ ਹੋਈਆਂ ਸੀ। ਮੇਰੇ ਪੁੱਤ ਨੂੰ ਉਹਦੀ ਕੁੱਟ ਦਿੰਦੇ ਸੀਗੇ। ਹਾਏ।
ਕਿਹਨੇ ਮਾਰਿਆ ਤੁਹਾਡਾ ਪੁੱਤ?
ਹਾਏ ਹਾਏ।
ਬਿਆਨ ਦੇ ਦੇ, ਬੋਲ।
ਹਾਏ।
ਬੋਲ, ਬੋਲੇ, ਬੋਲਣਾ ਪਊਗਾ।
ਤੁਹਾਡੇ ਪੁੱਤ ਦੀ ਮੌਤ ਕਿਵੇਂ ਹੋਈ ਹੈ?
ਕੁੱਟ ਮਾਰਦੀ ਹੋਈ ਹੋ ਜਾ ਜੀ ਮੈਂ ਤਾਂ। ਹਾਏ।
ਮਾਮਲਾ ਸਰ ਇਹ ਤਾਂ ਕਹਿੰਦੇ ਨੇ ਵੀ ਕੁੱਟਮਾਰ ਹੋਈ ਹੈਗੀ ਪੁਲਿਸ ਵਾਲੇ, ਮਤਲਬ ਸਾਨੂੰ ਅਸੀਂ ਰਾਤ ਦੇ ਫੋਨ ਲਾਈ ਆ ਰਹੇ ਹਾਂ ਮੁੰਡੇ ਨੂੰ ਤੇ ਨਾ ਤਾਂ ਉਹਦਾ ਫੋਨ ਕਿਸੇ ਨੇ ਚੱਕਿਆ। ਅੱਜ ਫੋਨ ਚੱਕਿਆ ਇਹਨਾਂ ਨੇ ਜਦੋਂ ਸਾਨੂੰ, ਮੇਰੀ ਮੰਨ ਲਓ ਭੂਆ ਸੱਸ ਨੂੰ ਫੋਨ ਆਇਆ ਸਿੱਧਾ ਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਮੁੰਡੇ ਦੀ ਆ ਜਿਹਦਾ ਨੰਬਰ ਹੈਗਾ, ਫੋਨ ਉਹਦੇ ਨੰਬਰ ਤੋਂ ਕਰਿਆ ਮੁੰਡੇ ਦੇ ਤੋਂ, ਕਹਿੰਦੇ ਵੀ ਉਹਦੀ ਡੈਥ ਹੋ ਗਈ। ਅਸੀਂ ਜਦੋਂ ਪਹੁੰਚੇ ਹਾਂ ਜੀ ਉੱਥੇ, ਮਤਲਬ ਉਦੋਂ ਇੱਥੇ ਲੈ ਆਏ ਸੀ, ਉਹ ਸਿੱਧਾ ਉਰੇ ਲੈ ਆਏ ਜੀ। ਨਾ ਸਾਡਾ ਕੋਈ ਬੰਦਾ ਸੀਗਾ ਉੱਥੇ, ਸਿੱਧਾ ਲੈ ਕੇ ਆਏ ਨੇਗੇ। ਸੱਟ ਮਤਲਬ ਮੂੰਹ ਤੇ ਸਾਰੇ ਬਲੀਡਿੰਗ ਹਾਲ ਤੱਕ ਆ ਰਹੀ ਹੈ ਜੀ।
ਨਹੀਂ, ਤੁਹਾਡੇ ਸ਼ੱਕ ਕਿਹਦਾ ਮੁੰਡੇ ਤੇ? ਮੁੰਡੇ ਦੀ ਮੌਤ ਹੋ ਗਈ?
ਹਾਂਜੀ, ਡੈਥ ਹੋ ਗਈ ਮੁੰਡੇ ਦੀ।
ਸ਼ੱਕ ਕਿਹਤੇ, ਕਿਹਨੇ ਕੀਤਾ ਇਹ ਸਾਰਾ ਕੁਛ?
ਸ਼ੱਕ ਤਾਂ ਮਤਲਬ ਪੁਲਿਸ ਵਾਲਿਆਂ ਤੇ ਵੀ ਲੱਗਦੀ ਹੈ ਜੀ ਸਾਨੂੰ ਤਾਂ, ਤੇ ਇਹਦੀ ਲਾਗ ਡਾਟ ਵੀ ਹੈਗੀ ਸੀਗੀ, ਠੀਕ ਆ, ਉਹਨਾਂ ਤੇ ਵੀ ਲੱਗਦੀ ਆ ਸਾਨੂੰ।
ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੀ ਕੀਤੀ ਤੁਹਾਡੇ ਬੇਟੇ ਦੀ ਕੁੱਟਮਾਰ ਤੇ ਜਾਓ?
ਹਾਂਜੀ ਹਾਂਜੀ, ਹੋਈ ਸੀ ਬੇਟੇ।
ਮੰਗ ਕੀ ਕਰਦੇ? ਮੰਗ ਕੀ ਕਰਦੇ ਹੋ?
ਇਨਸਾਫ ਮਿਲੇ ਜੀ ਸਾਨੂੰ।
ਕੀ ਕੰਮ ਕਰਦਾ ਸੀ ਇਹ?
ਇਹ ਮੁੰਡਾ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ, ਪੜ੍ਹਾਈ ਵੀ ਕਰਦਾ ਸੀ, ਨਾਲ ਫੈਕਟਰੀ 'ਚ ਵੀ ਲੱਗਿਆ ਹੋਇਆ ਸੀ।
ਇਹ ਜੀ ਅੱਜ ਧਨੌਲਾ ਖੁਰਦ ਪਿੰਡ ਹੈਗਾ ਸਾਡੇ ਥਾਣਾ ਸਦਰ ਦੇ ਵਿੱਚ, ਉੱਥੇ ਖੇਤਾਂ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਹੈ, ਜੇ ਕਿ ਜਿਹਨੂੰ ਪਤਾ ਕਰਨ 'ਤੇ ਪਤਾ ਲੱਗਿਆ ਕਿ ਡੈੱਡ ਬੋਡੀ ਬਲਜਿੰਦਰ ਸਿੰਘ ਗਾਂਧੀ, ਜਿਹੜਾ ਧਨੌਲੇ ਖੁਰਦ ਪਿੰਡ ਦਾ ਹੀ ਨੌਜਵਾਨ ਹੈਗਾ, ਅਤੇ ਉਹਨੂੰ ਹੁਣ ਪੋਸਟਮਾਰਟਮ ਵਾਸਤੇ ਹਸਪਤਾਲ ਲਿਜਾਇਆ ਗਿਆ। ਫਰਦਰ ਇਹਦੇ ਵਿੱਚ ਮੌਤ ਦੇ ਕਾਰਨਾਂ ਸੰਬੰਧੀ ਵੀ ਕੀ ਕਾਰਨ ਬਣਦੇ ਨੇ ਮੌਤ ਦੇ, ਜੋ ਪਤਾ ਲੱਗੇਗਾ ਅਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਇਲਜ਼ਾਮ ਲਾਏ ਜਾ ਰਹੇ ਹੈ ਕਿ ਵੀ ਇਹਦੇ ਵਿੱਚ ਪੁਲਿਸ ਨੂੰ ਮਤਲਬ ਹੈ ਪੁਲਿਸ ਚੱਕ ਕੇ ਲੈ ਕੇ ਗਈ ਸੀ, ਉਸ ਤੋਂ ਬਾਅਦ ਸਾਡਾ ਮੁੰਡਾ ਕਿ ਵੀ ਡੈੱਡ ਹੋ ਗਿਆ।
ਜੀ, ਜਿਹੜਾ ਇਹ ਸੀਗਾ ਨੌਜਵਾਨ ਬਲਜਿੰਦਰ ਸਿੰਘ ਗਾਂਧੀ, ਇਹ ਪਿਛਲੇ ਕਾਫੀ ਸਮੇਂ ਤੋਂ ਕੁਝ ਲੜਾਈ ਝਗੜਿਆਂ ਵਗੈਰਾ ਦੇ ਵਿੱਚ ਇਨਵੋਲਵ ਸੀਗਾ, ਪਰ ਪੁਲਿਸ ਵੱਲੋਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਜਾਂ ਇਹਨੂੰ ਕੋਈ ਚੱਕਿਆ ਗਿਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ। ਰੀਸੈਂਟਲੀ ਪਿੱਛੇ ਜੇ 7 ਇਹਦੇ ਖਿਲਾਫ ਇੱਕ ਕੰਪਲੇਂਟ ਗੁਰਪ੍ਰੀਤ ਸਿੰਘ, ਜਿਹੜਾ ਕਿ ਇਹਨਾਂ ਦੇ ਪਿੰਡ ਦਾ ਹੀ ਹੈਗਾ, ਉਹਦੇ ਵੱਲੋਂ ਦਿੱਤੀ ਗਈ ਸੀ ਕਿ ਗੁਰਪ੍ਰੀਤ ਸਿੰਘ ਦੇ ਉੱਤੇ ਇਹਨੇ ਬਲਜਿੰਦਰ ਸਿੰਘ ਗਾਂਧੀ ਨੇ ਇਹਦੇ ਤੇ ਅਟੈਕ ਕੀਤਾ ਸੀ। ਤੋਂ ਉਸ ਸੰਬੰਧੀ ਇਹਨਾਂ ਨੂੰ ਜਿਹੜਾ ਚੌਂਕੀ ਹੰਡਾਇਆ ਵਿਖੇ ਬੁਲਾਇਆ ਗਿਆ ਸੀ ਤੇ ਉਹਦਾ ਜਿਹੜਾ ਇਹਨਾਂ ਦਾ ਕੰਪਰੋਮਾਈਜ਼ ਦੋਨਾਂ ਪਾਰਟੀਆਂ ਦਾ ਹੋ ਗਿਆ ਸੀਗਾ ਤੇ ਕੋਈ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਇਸ ਤੋਂ ਕਾਫੀ ਟਾਈਮ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਹੋਰ ਨੌਜਵਾਨ ਨੂੰ ਬਲਜਿੰਦਰ ਗਾਂਧੀ ਤੇ ਇਹਦੇ ਸਾਥੀਆਂ ਦੁਆਰਾ ਕਾਫੀ ਜ਼ਿਆਦਾ ਉਹਦੀ ਕੁੱਟਮਾਰ ਕੀਤੀ ਗਈ ਤੇ ਉਹ ਕੁੱਟਮਾਰ ਕਰਦਿਆਂ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ, ਤੇ ਉਸ ਸੰਬੰਧੀ ਵੀ ਉਦੋਂ ਸਿਟੀ 2 ਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਉੱਤੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਪੁਲਿਸ ਵੱਲੋਂ ਜਿਹੜਾ ਬਲਜਿੰਦਰ ਗਾਂਧੀ ਸੀ, ਇਹਨੂੰ ਕਦੇ ਨਹੀਂ ਲਿਆਂਦਾ ਗਿਆ, ਨਾ ਹੀ ਇਹਦੇ ਤੇ ਕੋਈ FIR ਵਗੈਰਾ ਦਰਜ ਕੀਤੀ ਗਈ, ਨਾ ਹੀ ਇਹਨੂੰ ਕਦੇ ਗ੍ਰਿਫਤਾਰ ਕੀਤਾ ਗਿਆ। ਸੋ ਇਹ ਬਿਲਕੁਲ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਨੇ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ ਵਿੱਚ ਜਿਹੜੀਆਂ ਕੋਈ ਇੰਜਰੀਜ਼ ਨੇ ਜਾਂ ਮੌਤ ਦੇ ਕਾਰਨ ਕੀ ਨੇ, ਉਹਨਾਂ ਬਾਰੇ ਬਿਲਕੁਲ ਕਲੀਅਰ ਹੋ ਜਾਏਗਾ। ਬਿਲਕੁਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਪਰਿਵਾਰ ਵੱਲੋਂ ਇੱਕ ਇਹ ਵੀ ਗੱਲ ਆਖੀ ਗਈ ਹੈ, ਪੁਲਿਸ ਵੱਲੋਂ ਆਖਿਆ ਗਿਆ ਗੋਲੀਆਂ ਪਾ ਕੇ ਕਿਤੇ ਪਰਚਾ ਦਰਜ ਕੀਤਾ, ਇਹ ਕੀ ਪੂਰਾ ਮਾਮਲਾ ਜੀ?
ਦੇਖੋ, ਇਹ ਮੈਂ ਵੀ ਸੁਣੀ ਹੈ ਵੀਡੀਓ, ਬਟ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਇਹੋ ਜਿਹੀ ਕੋਈ ਗੱਲ।